Welcome to my vlog. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਖਲਾਰਾ ਪੈਣਾ ਕੱਪੜਿਆਂ ਦਾ, ਤੇ ਕੱਪੜੇ ਵੀ ਧੋਣੇ ਆ। ਤੇ ਇੱਕ ਦੋ ਜਿਹੜੇ ਕੱਪੜੇ ਹੈਗੇ ਆ ਮੇਰੇ ਸਹੀ ਕਰਨ ਵਾਲੇ, ਉਹ ਇਹਨੂੰ ਕਰਨਾ ਆਪਾਂ ਸੈੱਟ। ਇੱਕ ਇਹ ਵਾਲੀ ਨਿੱਕਰ ਤੇ ਇਹ ਵੀ ਧੁੱਪਣ ਵਾਲਾ ਵਾ। ਇਹ ਜਿਹੜੇ ਮੈਂ ਕੱਪੜੇ ਦੇ ਹੀ ਦੇਣੇ ਆ। ਤੇ ਇਹ ਵੀ ਫਟੀ ਹੋਈ ਆ, ਇਹ ਵੀ ਕਰਾਂਗੇ set.
I don't ever slow up, no, I don't take shit. I got no love for the fakeness. If you wanna play tough and wanna hate this, I'll always show up.
I don't ever slow up, no, I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no, I don't take shit. I got no love for the fakeness. If you wanna play tough and wanna hate this, I'll always show up and make a statement. Everything I do, so instinctive and so passionate. Every word I move, so descriptive like an adjective. I got a vendetta against people who patented.
Machine ਜਿਹੜੀ ਇਹ ਆ ਪ੍ਰੋਬਲਮ ਕਰਦੀ ਪਈ ਆ। ਸੋ ਹੁਣ ਦੇਖਦੇ ਆ, ਪਹਿਲਾਂ ਕੱਪੜੇ ਧੋ ਲਾਂਗੇ ਤੇ ਫੇਰ ਕਰਾਂਗੇ ਆਪਾਂ ਇਹਦਾ ਸੀਣ ਵਾਲਾ ਕੰਮ ਬਾਅਦ ਚੋਂ ਹੀ। ਇਹ ਤੇ ਕੰਮ ਹੁਣ ਨਹੀਂ ਬਣਿਆ। ਸੋ ਕੁਝ ਕੱਪੜੇ ਜਿਹੜੇ ਆ ਕੱਢਣੇ ਹੈਗੇ ਆ, ਉੱਧਰ ਵੀ ਕੱਢੇ ਸੀ। ਤੇ ਹੁਣ ਆਪਾਂ ਜਿਹੜਾ ਵਾ ਨਹਾ ਧੋ ਕੇ ਤੇ ਫਿਰ ਕਰਦੇ ਆਂ ਤਿਆਰੀ। ਘਰ ਦੇ ਕਰਦੇ ਪਏ ਆ ਕੰਮ ਤੇ ਤਿਆਰ ਹੋ ਲਈਏ ਹੁਣ ਵੀ 10:30 ਹੋ ਗਏ ਆ। ਫਿਰ ਆਪਾਂ ਜਾਣਾ ਵਾ ਕੰਧ ਸਾਹਿਬ ਸੇਵਾ ਕਰਨ। ਸੋ ਡੇਲੀ ਐਤਵਾਰ ਜਾਈਦਾ ਵਾ। ਲਓ ਜੀ, ਲੱਡੂ ਛਕੋ। ਇਹ ਆਏ ਆ ਲੱਡੂ, ਭਾਜੀ ਦੀ ਪਹਿਲੀ ਤਨਖਾਹ ਦਾ ਡੱਬਾ ਜਿਹੜਾ ਆਇਆ ਸੀ ਘਰਦਿਆਂ ਨੇ, ਤੇ ਲੱਡੂ ਆਏ ਆ ਤੇ ਲੱਡੂ ਹੁਣ ਆਪਾਂ ਡੈਡੀ ਨੂੰ ਦੇਣ ਚੱਲੇ ਆ। ਲੱਡੂ ਖਾਧੇ, ਮੈਸੇਜ ਦੇਣਾ ਮੁੰਡੇ ਨੂੰ।
ਹੁਣ ਅਸੀਂ ਮਹਾਰਾਜ ਦੇ ਅੱਗੇ ਇਹੋ ਸ਼ੁਕਰਾਨਾ ਕਰਾਂਗੇ, ਤੁਸੀਂ ਸ਼ਰਾਬ ਛੱਡ ਦਿਓ ਤੇ ਸੋਹਣਾ ਸੋਹਣਾ ਕੰਮ ਕਰੋ, ਡਟ ਕੇ ਕਰੋ, ਖੁਸ਼ੀਆਂ ਮਾਣੋ ਤੇ ਸਾਨੂੰ ਵੀ ਦਿਓ।
ਓਏ, ਆਪਣੇ ਬੁੱਢੇ ਨੂੰ ਦੇਣਾ ਮੈਸੇਜ? ਨਹੀਂ ਦੇਣਾ ਮੈਸੇਜ? ਪੈਸੇ ਚਾਹੀਦੇ ਆ? ਪੈਸੇ ਮੰਗਦਾ। ਉੱਧਰ ਜਿਹੜਾ ਖਲਾਰਾ ਸਾਰਾ ਸਾਂਭ ਲਿਆ ਵਾ। ਸੋ ਹੁਣ ਨਹਾ ਧੋ ਕੇ ਤੇ ਚੱਲੀਏ ਫਿਰ ਗੁਰਦੁਆਰੇ ਸੇਵਾ ਕਰਨ। ਤੇ ਫਿਰ ਆਉਣਾ ਵੀ ਛੇਤੀ ਆ, ਕਿਉਂਕਿ ਘਰ ਦੇ ਇੱਕ ਦੋ ਕੰਮ ਜਿਹੜੇ ਕਰਨ ਵਾਲੇ ਉਹ ਵੀ ਕਰਨੇ ਹੈਗੇ ਆ। ਮਸ਼ੀਨ ਦਾ ਕੰਮ ਤਾਂ ਹੋਇਆ ਹੀ ਨਹੀਂ ਆ। ਤੇ ਕੱਪੜੇ ਜਿਹੜੇ ਉਹ ਮੈਂ ਕੱਟ ਲਏ, ਸਾਈਡ ਤੇ ਰੱਖ ਲਏ ਆ, ਜਿਹੜੇ ਦੇਣ ਵਾਲੇ ਹੈਗੇ ਆ। ਕੁਛ ਕੱਪੜਿਆਂ ਦਾ ਖਲਾਰਾ ਉੱਥੇ ਪਿਆ ਸੀ, ਉਹ ਮੈਂ ਪਹਿਲਾਂ ਹੀ ਖਲਾਰਾ ਕੱਢਤਾ ਸੀ।
ਤੇ ਸੋ ਫਾਈਨਲੀ ਜਿਹੜਾ ਵਾ ਝਾੜ ਫੰਡ ਕਰ ਲਈ ਆ ਅੱਜ ਸਾਰੀਆਂ। ਇੱਥੋਂ ਮੈਂ ਨਾ ਜਾਲੇ ਜੂਲੇ ਸਾਰੇ ਐਨ ਲਾਹ ਕੇ ਤੇ ਐਨ ਕੋਨੇ ਕੋਨਾ ਜਿਹੜਾ ਐਨ ਸਾਫ਼ ਕੀਤਾ। ਇੱਧਰੋਂ ਬਾਰੀਆਂ ਵੀ ਕਰਤੀਆਂ ਤੇ ਇਹ ਵੀ, ਤੇ ਡਰੈਸਿੰਗ ਟੇਬਲ ਦੀ ਸੈਟਿੰਗ ਵੀ ਚੇਂਜ ਕਰਤੀ ਆ। ਇੱਧਰ ਆਪਣੀ ਚੇਅਰ ਜਿਹੜੀ ਆ, ਇਹ ਵੀ ਸੈਟਿੰਗ ਚੇਂਜ ਕਰਤੀ ਆ ਤੇ ਬੈੱਡ ਚਾਦਰ ਜਿਹੜੀ ਆ, ਸਾਰਾ ਕੁਝ ਓਕੇ ਕਰਤਾ ਵਾ। ਤੇ ਹੁਣ ਆਪਾਂ ਨਹਾ ਲਈਏ ਤੇ ਸਫਾਈ ਤੇ ਉੱਦਾਂ ਸਵੇਰੇ ਤੇ ਕਰਤੀ ਸੀ ਖੁਸ਼ੀ ਨੇ, ਪਰ ਹੁਣ ਦੁਬਾਰਾ ਝਾੜ ਫੰਡ ਕਰਕੇ ਮੈਨੂੰ ਕਰਨੀ ਪਈ ਆ। ਤੇ ਬਾਕੀ ਕੰਮ ਇਹ ਹੈ ਕਿ ਰਲ ਕੇ ਕਰੀਦੇ ਆ, ਕੋਈ ਐਡੀ ਵੀ ਨਹੀਂ ਗੱਲ। ਤੇ ਅਕਸਰ ਉੱਦਾਂ ਤੇ ਮਾਵਾਂ ਕੰਮ ਸਿਖਾਉਂਦੀਆਂ ਨੇ, ਪਰ ਮੈਨੂੰ ਇਹ ਜਿਹੜਾ ਕੰਮ ਸੀ ਜਿਹੜਾ ਮੇਰੀ ਭੈਣ ਨੇ ਮੈਨੂੰ ਮਤਲਬ ਕਿ ਸਿਖਾਇਆ ਕਿ ਝਾੜ ਫੰਡ ਕਿੱਦਾਂ ਕਰੀਦੀ ਆ। ਤੇ ਇਹ ਮਾਵਾਂ ਨੂੰ ਚਾਹੀਦਾ ਵਾ ਕਿ ਆਪਣੀਆਂ ਜਿਹੜੀਆਂ ਨੇ ਧੀਆਂ ਨੂੰ ਜਿਹੜਾ ਇਹ ਕੰਮ ਸਿਖਾਓ, ਤਾਂ ਕਿ ਅਗਾਂਹ ਜਾ ਕੇ ਵਿਆਹ ਹੋਣਾ ਵਾ ਤੇ ਉੱਥੇ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ। ਨਹੀਂ ਤੇ ਵਿਹਲੇ ਬਹਿਣ ਦੀ, ਫੋਨ ਚਲਾਉਣ ਦੀ ਆਦਤ ਪੈ ਜਾਂਦੀ ਹੈ। ਸੋ ਕੰਮ ਕਰਿਆ ਕਰੋ ਘਰ ਦੇ। ਤੇ ਹੁਣ ਆਪਾਂ ਨਹਾ ਲਈਏ ਤੇ ਕਿਉਂਕਿ ਫਿਰ ਜਾਣਾ ਵਾ ਆਪਾਂ, 12 ਵੀ ਵੱਜਣ ਵਾਲੇ ਆ। ਸੋ ਨਹਾ ਧੋ ਕੇ ਫਰੈਸ਼ ਹੋ ਲਈਏ। ਤੇ ਨਹਾ ਧੋ ਕੇ ਹੁਣ ਹੋ ਗਏ ਆਪਾਂ ਫਰੈਸ਼ ਤੇ ਚੱਲੇ ਆਪਾਂ ਗੁਰਦੁਆਰੇ। ਟਾਈਮ ਵੱਜ ਗਿਆ 2 ਤੇ ਤਿਆਰੀ ਆਪਣੀ ਹੋ ਗਈ ਆ ਤੇ ਤੁਹਾਨੂੰ ਕਰਾਉਂਦੇ ਆ ਗੁਰੂ ਘਰ ਦੇ ਦਰਸ਼ਨ। ਤੇ ਉਦੋਂ ਪਹਿਲਾਂ ਆਪਾਂ ਜਾਣਾ ਹੈ ਮਾਰਕੀਟ, ਤੇ ਉੱਥੇ ਜਿਹੜਾ ਆਪਣੀ ਵੀਡੀਓ ਇੱਕ ਅਪਲੋਡ ਕਰਕੇ ਫਿਰ ਆਪਾਂ ਜਾਵਾਂਗੇ। ਅੱਜ ਬਾਈਕ ਤੇ ਜਾਵਾਂਗੇ ਕਿਉਂਕਿ ਆਉਣਾ ਵੀ ਛੇਤੀ ਹੈਗਾ ਵਾ। ਉਹ ਚਲੋ ਫਿਰ ਚੱਲਦੇ ਹਾਂ। ਬਾਈਕ ਲੱਗੀ ਹੈ ਉੱਧਰ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਤਾਂ ਟਾਈਮ ਵੱਜ ਗਏ ਨੇ 8 ਰਾਤ ਦੇ, ਤੇ ਸਵੇਰੇ ਆਪਾਂ ਗਏ ਸੀ ਦੁਪਹਿਰ ਨੂੰ, ਸੌਰੀ, 2:30 ਵਜੇ ਗਏ ਸੀ। ਸੋ ਸੇਵਾ ਕਰਦੇ ਕਰਦੇ ਕਿ ਟਾਈਮ ਦਾ ਪਤਾ ਹੀ ਨਹੀਂ ਲੱਗਾ ਤੇ ਬਹੁਤ ਵਧੀਆ ਰਿਹਾ ਅੱਜ ਦਾ ਦਿਨ। ਤੇ ਹੁਣ 8 ਵੱਜ ਗਏ ਤੇ ਜਾ ਰਹੇ ਹਾਂ ਘਰ ਨੂੰ। ਤਾਂ ਨਾਈਟ ਬਹੁਤ ਹੋ ਗਈ ਆ ਹੁਣ, ਤਾਂ ਸਮੇਂ ਦਾ ਵੀ, ਦਿਨਾਂ ਦਾ ਵੀ ਫਰਕ ਪੈ ਗਿਆ ਵਾ, ਝੱਟ ਹਨੇਰਾ ਹੋ ਜਾਂਦਾ 6:30, 7 ਵਜੇ ਨੂੰ। ਤੇ ਬਹੁਤ ਵਧੀਆ ਰਿਹਾ ਅੱਜ ਦਾ ਦਿਨ। ਸੋ ਬਾਈਕ ਜਿਹੜੀ ਆ ਸਰਵਿਸ ਹੋਣ ਵਾਲੀ ਆ ਬਾਈਕ ਦੀ ਵੀ, ਸੋ ਇਹ ਵੀ ਜਿਹੜਾ ਜਦੋਂ ਟਾਈਮ ਲੱਗੇਗਾ ਇਹ ਵੀ ਕਰਵਾ ਲਾਂਗੇ ਇੱਕ ਦੋ ਦਿਨਾਂ ਦੇ ਵਿੱਚ। ਸੋ ਬਹੁਤ ਵਧੀਆ ਸੀ, ਗੁਰੂ ਘਰ ਜਾਇਆ ਕਰੋ ਤੇ ਸੇਵਾ ਕਰਿਆ ਕਰੋ ਤੇ ਦਿਨ ਵੀ ਵਧੀਆ ਲੰਘਦਾ ਵਾ, ਚੰਗੇ ਪਾਸੇ ਲੱਗਦਾ ਵਾ ਮਨ। ਸੋ ਤੋਂ ਯਾਦ ਆ ਗਿਆ, ਇੱਧਰ ਆਏ ਹੁਣ ਆਪਾਂ ਰਮਨ ਭਾਈ ਦੇ ਘਰ, ਥੋੜ੍ਹਾ ਡਰਿਲ ਦੀ ਲੋੜ ਸੀ ਕਿਉਂਕਿ ਘਰ ਜਾ ਕੇ ਗਾਲਾਂ ਨਾ ਪੈ ਜਾਂਦੇ, ਇਸੇ ਕਰਕੇ ਕੰਮ ਵੀ ਕਰਨਾ ਵਾ। ਜੀ ਗਏ ਸੀ ਆਪਾਂ ਕੰਧ ਸਾਹਿਬ ਸੇਵਾ ਕਰਨ, ਸੋ ਟਾਈਮ ਹੋ ਗਿਆ 7:30, 8, ਕਿੰਨਾ ਟਾਈਮ ਹੋ ਗਿਆ ਵਾ?
8:45, 8:45 ਵਜੇ, 8:30 ਆਏ ਆ ਤੇ ਕੰਮ ਰਹਿ ਗਿਆ ਸੀ ਉਹ ਹੁਣ ਕਰਨ ਵਾਲਾ, ਉਹ ਲੱਗੇ ਆ। ਸੋ ਉਧਰ ਪੱਦੇ ਵਾਸਤੇ ਸਟੈਂਡ ਲਗਾਤਾ ਸੀ। ਇੱਧਰ ਨੂੰ ਜਿਹੜਾ ਦੂਸਰਾ ਇਹ ਟੈਂਕੀ ਜਿਹੜੀ ਡਿੱਗੀ ਸੀ, ਸੋ ਇੱਥੇ ਵੀ ਆਪਾਂ ਡਰਿਲ ਲਗਾ ਕੇ, ਸੋ ਪੇ ਲਗਾ ਕੇ ਟੈਂਕੀ ਜਿਹੜੀ ਆ ਹੈਂਗ ਕਰ ਦਾਂਗੇ। ਉਹ ਕਿੰਨੇ ਦਿਨ ਦੇ ਡੈਡੀ ਜੀ ਕਹਿਣ ਡੇ ਸੀ, ਸੋ ਇਹ ਵੀ ਕੰਮ ਅੱਜ ਨਿਬੇੜ ਦਾਂਗੇ। ਸੋ ਇੱਧਰ ਆਪਾਂ ਨੂੰ ਡਰਿਲ ਲਗਾ ਲਈ ਆ ਤੇ ਨਾਲ ਹੀ ਪੁਆਇੰਟ ਹੈਗਾ ਵਾ, ਜਿਹੜੀ ਆ ਟੈਂਕੀ ਜਿਹੜੀ ਆ ਉਹ ਹੈਂਗ ਕਰ ਦਾਂਗੇ। ਸੋ ਡਰਿਲ ਇਸੇ ਕਰਕੇ ਲੈ ਕੇ ਆਏ ਸੀ, ਉਹ ਬਾਅਦ 'ਚ ਫਿਰ ਟਾਈਮ ਲੱਗਦਾ, ਜਿਹੜਾ ਕੰਮ ਨਾਲ ਨਾਲ ਹੁੰਦਾ ਉਹ ਹੋ ਜਾਵੇ ਤੇ ਵਧੀਆ ਵਾ। ਲਾ ਲਈ ਤੇ ਹੁਣ ਲੱਗੇ ਆ ਆਪਾਂ ਰੋਟੀ ਖਾਣ। ਭਾਜੀ ਵੀ ਆ ਗਏ ਆ ਤੇ ਰੋਟੀ ਖਾਣ ਲੱਗੇ ਆ। ਆਲੂ ਬਣਾਏ ਸੀ ਨਾਲ, ਆਲੂ ਮਟਰ ਸਾਗ।
ਨਾ।
ਰੋਟੀ ਖਾ ਲਈ ਆ ਤੇ ਹੁਣ ਆਪਾਂ ਲੱਗੇ ਆ। ਸੋ ਹੁਣ ਲੱਗੇ ਆ ਖਾ ਕੇ ਸੌਣ, ਸਵੇਰੇ ਜਾਣਾ ਵਾ ਕੰਮ ਤੇ, ਟਾਈਮ ਨਾਲ ਉੱਠਣਾ ਵਾ। ਤੇ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਆ, ਫਿਰ ਮਿਲਾਂਗੇ ਨੈਕਸਟ ਵਲੋਗ ਦੇ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਆ ਕਰੋ। Okay, bye, see you, tata, Sat Sri ਅਕਾਲ ਸਾਰਿਆਂ ਨੂੰ।